ਆਕਾਸ਼ਵਾਣੀ ਐਫ ਐਮ ਬਠਿੰਡਾ ਤੋਂ ਸੀਨੀਅਰ ਇੰਜੀਨੀਅਰ ਸਰਦਾਰ ਕੁਲਬੀਰ ਸਿੰਘ ਸੋਢੀ ਅੱਜ ਆਪਣੀ ਸੇਵਾ ਮੁਕਤੀ ਵਾਲੇ ਦਿਨ ਪਰਿਵਾਰ ਸਮੇਤ ਆਕਾਸ਼ਵਾਣੀ ਬਠਿੰਡਾ ਪਹੁੰਚੇ ਅਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਕਈ ਵਿਸ਼ੇਸ਼ ਮਹਿਮਾਨ ਖਾਸ ਤੌਰ ਤੇ ਪਹੁੰਚੇ, ਜਿਨ੍ਹਾਂ ਦੇ ਵਿੱਚ ਰਿਟਾਇਰਡ ਡਾਇਰੈਕਟਰ ਇੰਜੀਨੀਅਰਿੰਗ ਸਰਦਾਰ ਡੀਪੀ ਸਿੰਘ ਖਾਸ ਤੌਰ ਤੇ ਪਟਿਆਲਾ ਤੋਂ ਪਹੁੰਚੇ, ਜੋ ਕਿ ਆਕਾਸ਼ਵਾਣੀ ਬਠਿੰਡਾ ਤੋਂ ਰਿਟਾਇਰ ਹੋਏ ਸੀ। ਸਰਦਾਰ ਡੀਪੀ ਸਿੰਘ ਹੋਰਾਂ ਨੇ ਅਤੇ ਪ੍ਰੋਗਰਾਮ ਮੁਖੀ ਸ਼੍ਰੀ ਬਲਜੀਤ ਸ਼ਰਮਾ ਜੀ ਨੇ ਸੋਢੀ ਸਾਹਿਬ ਦਾ ਤੇ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੀ ਧਰਮ ਪਤਨੀ ਹੋਰਾਂ ਦਾ ਇਸ ਮੌਕੇ ਬੁੱਕੇ ਦੇ ਕੇ ਫੁੱਲਾਂ ਦੇ ਨਿੱਘਾ ਸਵਾਗਤ ਕੀਤਾ। ਹੋਰ ਜੋ ਸੱਜਣ ਖਾਸ ਤੌਰ ਤੇ ਇਸ ਮੌਕੇ ਪਹੁੰਚੇ, ਉਹਨਾਂ ਦੇ ਵਿੱਚ I B E S officer cluster head Akashvani Jalandhar ਤੋਂ ਸ਼੍ਰੀ ਰਣਜੀਤ ਮੀਨਾ ਜੀ, ਸਟੇਸ਼ਨ ਇੰਜੀਨੀਅਰ ਸ਼੍ਰੀ ਮਲਕੀਤ ਰਾਮ ਆਕਾਸ਼ਵਾਣੀ ਬਠਿੰਡਾ, ਆਕਾਸ਼ਵਾਣੀ ਗੁਰਾਇਆ, ਇੰਜੀਨੀਅਰਿੰਗ ਹੈੱਡ ਆਕਾਸ਼ਵਾਣੀ ਫਾਜ਼ਿਲਕਾ ਸ਼੍ਰੀ ਗਗਨਦੀਪ ਸਿੰਘ ਤੇ ਰਿਟਾਇਰਡ ਸੱਜਣਾ ਦੇ ਵਿੱਚ ਖਾਸ ਤੌਰ ਤੇ ਆਕਾਸ਼ਵਾਣੀ ਬਠਿੰਡਾ ਤੋਂ ਰਿਟਾਇਰ ਹੋਏ engineer Tirath Singh Dhaliwal, assistant director engineering Sardar Malkit Singh ਅਤੇ ਅਸਿਸਟੈਂਟ ਡਾਇਰੈਕਟਰ ਇੰਜੀਨੀਅਰ ਸੰਜੀਵ ਕੁਮਾਰ ਖਾਸ ਤੌਰ ਤੇ ਪਹੁੰਚੇ। ਬ੍ਰੌਡਕਾਸਟਿੰਗ ਹਾਊਸ ਦਿੱਲੀ ਤੋਂ ਵੀ ਖਾਸ ਤੌਰ ਤੇ ਇੰਜੀਨੀਅਰ ਭਾਟੀਆ ਜੀ ਨੇ ਸ਼ਿਰਕਤ ਕੀਤੀ ਤੇ ਇਸ ਮੌਕੇ ਮੈਡਮ ਮਮਤਾ ਅਰੋੜਾ, ਸੀਨੀਅਰ ਅਨਾਉਂਸਰ ਆਕਾਸ਼ਵਾਣੀ ਬਠਿੰਡਾ ਨੇ ਸਟੇਜ ਸੰਭਾਲਿਆ ਤੇ ਇਸ ਮੌਕੇ ਖਾਸ ਤੌਰ ਤੇ ਪ੍ਰੋਗਰਾਮ ਮੁਖੀ ਆਕਾਸ਼ਵਾਣੀ ਬਠਿੰਡਾ ਬਲਜੀਤ ਸ਼ਰਮਾ ਜੀ ਨੇ ਕੁਲਬੀਰ ਸਿੰਘ ਸੋਢੀ ਹੋਰਾਂ ਦੇ ਨਾਲ ਬਿਤਾਏ ਸਮੇਂ ਨੂੰ ਯਾਦ ਕਰਦਿਆਂ ਆਖਿਆ ਕਿ
ਇਹਨੂੰ ਮੈਂ ਭਾਵੁਕ ਮਾਹੌਲ ਨਹੀਂ ਮੰਨਦਾਗਾ, ਇਹ ਇੱਕ ਸੁਖਾਵਾਂ ਮਾਹੌਲ ਹੁੰਦਾ ਰਿਟਾਇਰਮੈਂਟ ਤੋਂ ਬਾਅਦ। ਤੇ ਰਿਟਾਇਰਮੈਂਟ ਤੋਂ ਬਾਅਦ ਬੰਦੇ ਦੇ ਹੋਰ ਵੀ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ, ਕਰਨ ਦਾ ਵਿਆਹ ਕਰਨਾ, ਠੀਕ ਹੈ, ਤੇ ਪਰਿਵਾਰ ਸੈਟਲ ਕਰਨਾ, ਸਾਰਾ ਕੁਝ ਕਰਨਾ। ਤੇ ਮੇਰੇ ਖਿਆਲ ਦੇ ਵਿੱਚ ਉਹਦੇ ਤੋਂ ਆਪਾਂ ਦਫ਼ਤਰੀ ਰੁਝੇਵਿਆਂ ਤੋਂ ਥੋੜਾ ਜਿਹਾ ਸੁਰਖਰੂ ਹੋ ਗਏ, ਕਿਉਂ ਸੋਢੀ ਸਾਹਿਬ? ਤੇ ਸੋਢੀ ਸਾਹਿਬ ਨਾਲ ਮੇਰਾ ਪਿਆਰ ਬਹੁਤ ਜ਼ਿਆਦਾ। ਬਹੁਤ ਸੋਹਣੀ ਪੱਗ, ਬਹੁਤ ਸੋਹਣੀ ਪੱਗ। ਮੈਂ ਉਦੋਂ ਜਲੰਧਰ ਪੋਸਟਡ ਹੁੰਦੇ ਸੀ ਤੇ ਸੋਢੀ ਸਾਹਿਬ ਬੜੇ ਮਲਾਪੜੇ ਸੁਭਾਅ ਦੇ ਸੀ। ਇਹਨਾਂ ਦਾ ਇਹ ਹੁੰਦਾ ਸੀਗਾ ਕਿ ਚਾਹੇ ਜਲੰਧਰ ਤੇ ਕੋਈ ਕੰਮ ਕਰਦਾ, ਬਠਿੰਡਿਓ ਜਾਂਦੇ ਸਪੈਸ਼ਲ ਉਚੇਚਾ ਕੰਟਰੋਲ ਰੂਮ ਵਾਲਿਆਂ ਨੂੰ ਵੀ ਮਿਲਣਾ। ਤੇ ਇਹਨਾਂ ਨੂੰ ਐ ਪਤਾ ਸੀਗਾ ਕਿ ਮੁਕਤਸਰ ਤੋਂ ਮੁੰਡਾ ਬਲਜੀਤ ਹੈਗਾ। ਮੈਂ ਵੀ ਨਵਾਂ ਨਵਾਂ ਭਰਤੀ ਹੋਇਆ ਸੀ, ਬਕਾਇਦਾ ਮੈਨੂੰ ਡਿਊਟੀ ਰੂਮ ਦੇ ਵਿੱਚ ਮਿਲ ਕੇ ਆਉਂਦੇ। ਤੇ ਮੇਰਾ ਸੋਢੀ ਸਾਹਿਬ ਨਾਲ ਪਿਆਰ ਐ ਸੀ, ਇੱਕ ਤਾਂ ਪੱਗ ਬਹੁਤ ਸੋਹਣੀ ਬੰਨ੍ਹਦੇ ਸੀ ਤੇ ਇੱਕ ਸਾਡਾ ਮੁਕਤਸਰ ਦਾ ਜ਼ਿਲ੍ਹਾ ਪਹਿਲਾਂ ਫਰੀਦਕੋਟ ਹੁੰਦਾ ਸੀ, ਤੇ ਮੈਨੂੰ ਐ ਚਾਅ ਚੜ ਜਾਂਦਾ, ਯਾਰ ਮੇਰੇ ਜੱਦੀ ਜ਼ਿਲ੍ਹੇ ਤੋਂ ਸੋਢੀ ਸਾਹਿਬ ਆਏ ਆ। ਤੇ ਬੜਾ ਪਿਆਰ, ਮਿਠਾਸ, ਠੀਕ ਹੈ, ਨੀਵੇਂ ਹੋ ਕੇ ਚੱਲਣਾ, ਉਹ ਮੈਂ ਸੋਢੀ ਸਾਹਿਬ ਤੋਂ ਸਿੱਖਿਆ। ਤੇ ਕਾਬਲੀਅਤ ਦੇ ਕੰਮ ਦੀ ਗੱਲ ਕਰ ਲਾਂ ਤੇ ਮੇਰੇ ਖਿਆਲ ਦੇ ਵਿੱਚ ਹੁਣ ਵਰਕ ਕਲਚਰ ਦਿਨੋਂ ਦਿਨ ਘਟਦਾ ਜਾ ਰਿਹਾ, ਸਟਾਫ ਦੀ ਵੀ ਕਮੀ ਹੈ। ਸੋਢੀ ਸਾਹਿਬ ਨੇ ਕਦੇ ਇਹ ਨਹੀਂ ਦੇਖਿਆ ਕਿ ਮੇਰੇ ਸੋਹਣੀ ਪੱਗ ਬੰਨੀ ਹੈ ਜਾਂ ਮੇਰੇ ਬ੍ਰਾਂਡਡ ਟੀ-ਸ਼ਰਟ ਪਾਈ ਹੈ। ਜਦੋਂ ਕੰਮ ਕਰਨਾ ਫੇਰ ਭਾਵੇਂ ਕੱਪੜੇ ਕਾਲੇ ਹੋ ਜਾਣ, ਕੋਈ ਸੀਨੀਅਰਿਟੀ ਨਹੀਂ, ਕੋਈ ਕੁਛ ਨਹੀਂ। ਤੇ ਅੱਧੀ ਰਾਤ ਨੂੰ ਵੀ ਜੇ ਆਵਾਜ਼ ਮਾਰਦੇ ਨਾ ਕਿ ਯਾਰ ਸੋਢੀ ਅੱਜ ਮੈਂ ਰੁਕਿਆ ਮੈਂ ਤੇ ਅੱਜ ਯਾਰ ਖਾਣ ਪੀਣ ਦਾ ਮਾਹੌਲ ਜਾਂ ਕੜਛੀ ਚਕਾਉਣੀ, ਸਿਲੰਡਰ ਚੱਕ ਲਿਓ ਮੇਰੇ ਘਰੋਂ, ਚੱਕ ਲਿਓ ਪਤੀਲਾ, ਚੱਕ ਲਿਓ ਗੈਸ, ਚੱਕ ਲਿਓ, ਮਤਲਬ ਕਿ ਇਹੋ ਜਿਹੀ ਨਿਗਾਸ, ਠੀਕ ਹੈ ਬੀਬੀ ਸਾਹਿਬ, ਤੁਸੀਂ ਵੀ ਨੋਟ ਕੀਤਾ ਹੋਣਾ ਹੈ ਨਾ, ਉਹ ਸੋਢੀ ਚ ਹੀ ਸੀ। ਸ਼ੁਰੂ ਹੀ ਆਪਾਂ ਕੀਤਾ। ਹਾਂ, ਠੀਕ ਹੈ। ਅੱਜ ਮੈਂ ਵਧਾਈ ਦਿੰਦਾ ਕਿ ਤੁਸੀਂ ਬਹੁਤ ਵਧੀਆ ਪ੍ਰਬੰਧ ਕੀਤੇ ਆ। ਉਚੇਚਾ ਤੌਰ ਤੇ ਮੈਂ ਡੀਪੀ ਸਰ ਦਾ, ਕਿਉਂਕਿ ਡੀਪੀ ਸਰ ਨੂੰ ਮਿਲਿਆ ਮੈਨੂੰ ਕਾਫੀ ਟਾਈਮ ਹੋ ਗਿਆ ਸੀ, ਅੱਜ ਅਸੀਂ ਦਸ ਸਾਲ ਬਾਅਦ ਮਿਲੇ ਆ, ਕਿਉਂਕਿ ਇਹਨਾਂ ਦੀ ਰਿਟਾਇਰਮੈਂਟ ਵੇਲੇ ਮੈਂ ਨਹੀਂ ਸੀਗਾ, ਕਰੋਨਾ ਪੀਰੀਅਡ ਸੀਗਾ ਤੇ ਕਰੋਨਾ ਪੀਰੀਅਡ ਦੇ ਦੌਰਾਨ ਹੀ ਇਹਨਾਂ ਦੀ ਰਿਟਾਇਰਮੈਂਟ ਹੋਈ ਹੈ। ਤੇ ਬਹੁਤ ਵਧੀਆ ਲੱਗਿਆ ਸਾਰੇ ਪਰਿਵਾਰ ਨੂੰ ਅੱਜ ਇਕੱਠੇ ਮਿਲੇ, ਸਾਰੇ ਰਿਸ਼ਤੇਦਾਰਾਂ ਨੂੰ ਜਿਹੜਾ ਹੈਗਾ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਕਰੀ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ।
ਇਸ ਮੌਕੇ ਇੰਜੀਨੀਅਰ ਕੁਲਬੀਰ ਸਿੰਘ ਸੋਢੀ ਹੋਰਾਂ ਦੇ ਨਾਲ ਆਪਣੇ ਕੰਮ ਦੇ ਤਜਰਬੇ ਸਾਂਝੇ ਕਰਦਿਆਂ ਅਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਿਆਂ ਇੰਜੀਨੀਅਰ ਸਰਦਾਰ ਕੁਲਵੰਤ ਸਿੰਘ ਨੇ ਕਿਹਾ ਕਿ
ਸੋਢੀ ਸਾਹਿਬ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਇਹਨਾਂ ਨਾਲ ਹੁਣ ਤਿੰਨ ਚਾਰ ਸਾਲ ਤੋਂ ਰਹਿ ਰਹੇ ਹਾਂ ਇੱਥੇ, ਤੇ ਇਹਨਾਂ ਦੀ ਜੋ ਜੌਬ ਰਹੀ ਹੈ ਉਹਦੇ ਸਾਨੂੰ ਕੋਈ ਸ਼ੱਕ ਨਹੀਂ। ਅਲੱਗ-ਅਲੱਗ ਟਰਾਂਸਫਰ ਹੁੰਦੀਆਂ ਰਹੀਆਂ, ਹੋਰ ਹੋਰ ਅਲੱਗ-ਅਲੱਗ ਸਟੇਸ਼ਨਾਂ ਤੇ ਰਹੇ ਹੈ। ਬਹੁਤ ਸ਼ਾਨਦਾਰ ਜੌਬ ਰਹੀ ਹੈ ਇਹਨਾਂ ਦੀ, ਬਹੁਤ ਵਧੀਆ ਕੰਮ ਕੀਤਾ ਹੈ। ਪਰ ਅੱਜ ਥੋੜ੍ਹਾ ਮਹਿਸੂਸ ਤਾਂ ਕਰ ਰਹੇ ਹਾਂ ਅਸੀਂ ਵੀ ਇਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਸਾਨੂੰ ਮਹਿਸੂਸ ਹੋ ਰਿਹਾ ਵੀ ਜਾ ਰਹੇ ਨੇ। ਤੇ ਚਲੋ ਕੋਈ ਗੱਲ ਨਹੀਂ, ਜੋ ਵੀ ਹੋਇਆ ਅੱਜ ਦਾ ਇਹ ਖਾਸ ਦਿਹਾੜਾ, ਖਾਸ ਦਿਨ, ਰਿਟਾਇਰ ਹੋ ਰਹੇ ਨੇ, ਚੰਗੀ ਲਾਈਫ ਨਿਕਲੀ, ਲਗਭਗ ਉਨਤਾਲੀ ਚਾਲੀ ਸਾਲ ਸਰਵਿਸ ਸਾਡੇ ਮਹਿਕਮੇ ਦੇ ਵਿੱਚ ਇਹਨਾਂ ਦੀ ਬਹੁਤ ਸ਼ਾਨਦਾਰ ਲੰਘੀ। ਤੇ ਇਸ ਲਈ ਚਲੋ ਮੈਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ, ਵਧਾਈਆਂ ਦਿੰਦਾ, ਤੇ ਪਰਮਾਤਮਾ ਅੱਗੇ ਮਿਹਰ ਹੈ ਕਿ ਰਿਟਾਇਰਮੈਂਟ ਤੋਂ ਬਾਅਦ ਇਹਨਾਂ ਦੀ ਉਮਰ ਲੰਬੀ ਰਹੇ, ਸਾਰਾ ਪਰਿਵਾਰ ਖੁਸ਼ ਰਹੇ, ਸਭ ਦੀ ਉਮਰ ਲੰਬੀ ਰਹੇ, ਪਰਮਾਤਮਾ ਸਭ ਤੇ ਮਿਹਰ ਕਰੇ। ਤੇ ਬਾਕੀ ਇਹਨਾਂ ਨਾਲ ਸਾਡਾ ਵੀ, ਅਸੀਂ ਫਾਜ਼ਿਲਕਾ ਹੁੰਦੇ ਸੀਗੇ, ਸੋਢੀ ਸਾਹਿਬ ਉੱਥੇ ਸਾਡੇ ਜਾਂਦੇ ਰਹੇ, ਸਾਡੇ ਸਾਡੇ ਕੋਲੇ ਸਾਡਾ ਵਧੀਆ ਲਿੰਕ ਰਿਹਾ ਉਹਨਾਂ ਉੱਥੇ।
ਤੇ ਉੱਥੇ ਕੰਮ ਕਰਦੇ ਰਹੇ ਅਸੀਂ ਇਕੱਠੇ ਸੀ ਤੇ ਮਨ ਬੜਾ ਖੁਸ਼ ਹੁੰਦਾ ਸੀ। ਤੇ ਅੱਜ ਥੋੜ੍ਹਾ ਦੁਬਾਰਾ ਫਿਰ ਕਹਿ ਰਿਹਾ ਮੈਂ ਕਿ ਮਹਿਸੂਸ ਹੋ ਰਿਹਾ ਰਿਟਾਇਰਮੈਂਟ ਤੋਂ ਬਾਅਦ, ਤੇ ਇੱਥੇ ਹੋਰ ਕੁਝ ਟਾਈਮ ਕੱਢ ਜਾਂਦੇ ਤਾਂ ਬਹੁਤ ਸ਼ਾਨਦਾਰ ਟਾਈਮ ਪਾਸ ਹੁੰਦਾ। ਹੁਣ ਇਹਨਾਂ ਜਾਣ ਦਾ ਨੁਕਸਾਨ ਹੀ ਹੈ। ਤੇ ਚਲੋ ਅਸੀਂ ਤਾਂ ਨਹੀਂ, ਮੈਂ ਤਾਂ ਬੇਨਤੀ ਕਰਦਾ ਕਿ ਕੋਈ ਗੱਲ ਨਹੀਂ, ਸਰਕਾਰ ਦਾ ਹੀ ਰੂਲ ਹੈਗਾ, ਵਧਾ ਲੈਣ, ਲਿਖ ਕੇ ਦੇ ਦੇਣ, ਕੋਈ ਗੱਲ ਨਹੀਂ। ਸਾਨੂੰ ਨਹੀਂ, ਸਾਨੂੰ ਫਾਇ- ਫਾਇਦਾ ਸਾਰੇ ਇੰਜੀਨੀਅਰਿੰਗ ਸਟਾਫ, ਟੈਕਨੀਕਲ ਸਟਾਫ ਨੂੰ, ਪ੍ਰੋਗਰਾਮ ਸਟਾਫ ਜੋ ਵੀ ਹੈ, ਸਾਨੂੰ ਸਭ ਨੂੰ ਫਾਇਦਾ ਇਹਨਾਂ ਦਾ। ਤੇ ਚਲੋ ਖੈਰ ਕੋਈ ਗੱਲ ਨਹੀਂ, ਸ਼ੁਭ ਕਾਮਨਾਵਾਂ ਸਾਡੇ ਵੱਲੋਂ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਸਾਡੇ ਸਾਰੇ ਸਟਾਫ ਵੱਲੋਂ ਇੱਕ ਵਾਰ ਫਿਰ ਇਹਨਾਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ, ਸ਼ੁਭ ਕਾਮਨਾਵਾਂ ਤੇ ਲੰਬੀ ਉਮਰ ਰਹੇ, ਪਰਮਾਤਮਾ ਮਿਹਰ ਕਰੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿਨਾਮ।
ਆਕਾਸ਼ਵਾਣੀ ਬਠਿੰਡਾ ਤੋਂ ਰਿਟਾਇਰਡ ਡਾਇਰੈਕਟਰ ਇੰਜੀਨੀਅਰ ਸਰਦਾਰ ਦਿਲਬਰਪਾਲ ਸਿੰਘ ਹੋਰਾਂ ਨੇ ਆਪਣੇ ਦਿਲ ਦੇ ਭਾਵ ਪ੍ਰਗਟਾਉਂਦਿਆਂ ਕਿਹਾ ਕਿ
ਸੋਢੀ ਸਾਹਿਬ ਨਾਲ ਮੇਰਾ ਤਕਰੀਬਨ ਮੇਰਾ ਖਿਆਲ ਬਾਰਾਂ ਕੁ ਸਾਲ, ਦਸ ਬਾਰਾਂ ਬਾਰਾਂ ਕੁ ਸਾਲ ਦੀ ਸਰਵਿਸ ਅਸੀਂ ਇਕੱਠੇ ਕੀਤੀ ਹੈ।
ਨੜਿਨਵੇਂ।
ਉਹਦਾ ਲਿੰਕ ਤਾਂ ਕਾਫੀ ਦੇਰ ਰਿਹਾ ਪਟਿਆਲੇ। ਤੇ ਪਹਿਲਾਂ ਸਭ ਤੋਂ ਪਹਿਲਾਂ ਮੈਂ ਇੱਥੇ ਬਾਨਵੇਂ ਚ ਬਠਿੰਡੇ ਆਇਆ ਸੀਗਾ, ਮੇਰੀ ਪਹਿਲੀ ਪੋਸਟਿੰਗ ਬਠਿੰਡੇ। ਤੇ ਉਦੋਂ ਮੈਂ ਫੈਮਿਲੀ ਨਾਲ ਹੀ ਆਇਆ ਸੀਗਾ, ਇਹਨਾਂ ਦੇ ਉੱਪਰਲਾ ਕੁਆਟਰ ਮੇਰਾ ਹੁੰਦਾ ਸੀਗਾ ਥੱਲੇ। ਤੇ ਉਦੋਂ ਤਕਰੀਬਨ ਡੇਢ ਕੁ ਸਾਲ ਦੀ ਸਰਵਿਸ ਮੈਂ ਇੱਥੇ ਕੀਤੀ ਸੀਗੀ, ਫਿਰ ਮੈਂ ਵਾਪਸ ਪਟਿਆਲੇ ਚਲ ਗਿਆ ਸੀਗਾ। ਤੇ ਉਸ ਤੋਂ ਬਾਅਦ ਇਹ ਮੇਰੇ ਕੋਲ ਪਟਿਆਲੇ ਆਏ ਪ੍ਰਮੋਟ ਹੋ ਕੇ ਪਟਿਆਲੇ। ਫਿਰ ਇਹਨਾਂ ਨੇ ਥੋੜ੍ਹੀ ਦੇਰ ਉੱਥੇ ਅਪ ਡਾਊਨ ਕਰਦੇ ਰਹੇ। ਫਿਰ ਦੋ ਟੈਨਰ ਮੇਰੇ ਇੱਥੇ ਬਾਅਦ ਦੇ ਵਿੱਚ ਬਠਿੰਡੇ ਫੋਰ ਲੱਗੇ ਚਾਰ ਚਾਰ ਸਾਲ ਦੇ, ਤੇ ਇੱਥੋਂ ਹੀ ਮੇਰੀ ਰਿਟਾਇਰਮੈਂਟ ਹੋਈ ਬਾਅਦ ਦੇ ਵਿੱਚ। ਜਦੋਂ ਵੀ ਕੰਮਕਾਰ ਦੇ ਦੇ ਮਾਮਲੇ ਦੇ ਵਿੱਚ ਤਾਂ ਇਹਨਾਂ ਦਾ ਕੋਈ ਜਵਾਬ ਹੀ ਨਹੀਂ ਹੈ। ਹਮੇਸ਼ਾ ਤਿਆਰ ਰਹਿੰਦੇ ਸੀ ਐਕਸਟਰਾ ਰਿਸਪੌਂਸਿਬਿਲਟੀ ਸ਼ੇਅਰ ਕਰਨ ਨੂੰ, ਐਕਸਟਰਾ ਕੰਮ ਜੋ ਮਰਜ਼ੀ ਕਹਿ ਦਿਓ, ਕੰਮ ਵੱਲੋਂ ਕੋਈ ਨਾ ਨਹੀਂ, ਕਦੋਂ ਵੀ ਜਦੋਂ ਮਰਜ਼ੀ ਆਵਾਜ਼ ਮਾਰ ਲਓ, ਜਿੱਦਾਂ ਮਰਜ਼ੀ ਕਰ ਲਓ। ਇਹਨਾਂ ਦੀ ਮਤਲਬ ਇਹ ਖਾਸੀਅਤ ਸੀਗੀ, ਹਮੇਸ਼ਾ ਰਹੀ ਥਰੂ ਆਊਟ। ਤੇ ਇੱਥੇ ਵੀ ਜਦੋਂ ਮੈਂ ਇਹ ਪਹਿਲਾਂ ਪਟਿਆਲੇ ਜਦੋਂ ਕਮਿਊਟ ਕਰਦੇ ਰਹੇ ਆ ਤੇ ਬੜਾ ਵਧੀਆ ਰਿਹਾ। ਉੱਥੇ ਵੀ ਅਸੀਂ ਖਾਣ ਪੀਣ ਦਾ ਕਲਚਰ ਚਲਾਇਆ ਸੀਗਾ ਵੀ ਚਲੋ ਇਹ ਵੀ ਉੱਥੋਂ ਜਾਂਦੇ ਸੀਗੇ, ਚਲੋ ਆਪਣਾ ਕੜਛੀ ਕੁੜਛੀ ਫੇਰ ਲਓ। ਉਹੀ ਆ ਕੇ ਫਿਰ ਮੈਂ ਬਠਿੰਡੇ ਆਇਆ, ਫਿਰ ਇੱਥੇ ਬਠਿੰਡੇ ਸ਼ੁਰੂ ਕੀਤਾ। ਤੇ ਵਧੀਆ ਕਲਚਰ ਸੀਗਾ ਵੀ ਚਲੋ ਜਦੋਂ ਮੈਂ ਇੱਥੇ ਨਾਈਟ ਸਟੇ ਕਰਨੀ ਤੇ ਚਲੋ ਇੱਥੇ ਹੀ ਖਾ ਰੋਟੀ ਰਾਟੀ ਬਣਾ ਕੇ ਖਾ ਖਾਂਦੇ ਹੁੰਦੇ ਸੀਗੇ। ਬੜਾ ਵਧੀਆ ਮਾਹੌਲ ਰਿਹਾ ਇੱਥੇ ਬਠਿੰਡੇ ਵੀ। ਤੇ ਅਖੀਰ ਦੇ ਵਿੱਚ ਜਦੋਂ ਜਦੋਂ ਵੀ ਮਤਲਬ ਮੈਂ ਮੈਂ ਪਟਿਆਲੇ ਤੋਂ ਜਦੋਂ ਮੈਂ ਕਮਿਊਟ ਕਰਦਾ ਸੀ ਇੱਥੇ, ਬਸ ਇੱਥੇ ਸਟਾਫ ਦੇ ਸਿਰ 'ਤੇ ਛੱਡ ਕੇ ਚੱਲ ਜੀਦਾ ਸੀਗਾ। ਤੇ ਪੂਰੀ ਰਿਸਪੌਂਸਿਬਿਲਟੀ ਨਾਲ ਇਹਨਾਂ ਨੇ ਸਾਂਭਿਆ ਸਾਰਾ ਕੁਛ। ਬੜਾ ਵਧੀਆ ਰਿਹਾ ਟੈਨਰ ਮੇਰਾ ਵੀ ਇਹਨਾਂ ਨਾਲ। ਚਲੋ ਰਿਟਾਇਰਮੈਂਟ ਮੈਂ ਦੇਖਿਆ, ਮੈਨੂੰ ਬਹੁਤੇ ਫੀਲ ਨਹੀਂ ਹੁੰਦਾ ਹੁੰਦਾ ਰਿਟਾਇਰਮੈਂਟ ਹੋ ਕੇ। ਵਧੀਆ ਵਧੀਆ ਲਾਈਫ ਹੁੰਦੀ ਹੈ, ਸਗੋਂ ਜਿਹੜੀ ਰਿਸਪੌਂਸਿਬਿਲਟੀ ਇੱਕ ਸਟ੍ਰਿੰਗ ਅਟੈਚਡ ਹੁੰਦੀ ਆ ਉਹ ਖਤਮ ਹੋ ਜਾਂਦੀ ਆ, ਫ੍ਰੀ ਹੋ ਜਾਂਦਾ ਬੰਦਾ। ਹੁਣ ਇਹ ਮਤਲਬ ਬੇਟੇ ਕੋਲ ਵੀ ਜਦੋਂ ਮਰਜ਼ੀ ਜਾ ਸਕਦੇ, ਨਹੀਂ ਤਾਂ ਪਹਿਲਾਂ ਸੌ
ਸਹੀ ਗੱਲ ਹੈ, ਪਹਿਲਾਂ ਅਠਾਈ ਦਿਨ ਤੋਂ ਬਾਅਦ ਛੁੱਟੀ ਨਹੀਂ ਦਿੱਤੀ।
ਹੋਰ ਪਹਿਲਾਂ ਨਹੀਂ ਤਾਂ ਉੱਥੇ ਡਿਪਾਰਟਮੈਂਟ ਤੋਂ ਲਓ ਛੁੱਟੀ ਹੈ, ਹੋਮ ਮਿਨਿਸਟਰ 'ਚ ਜਾਊਗੀ ਜੀ ਫਾਈਲ ਜੀ, ਇਹ ਹੋ ਜਾਏਗਾ ਉਹ।
ਹੁਣ ਫ੍ਰੀ ਹੈ, ਜਦੋਂ ਮਰਜ਼ੀ ਆਉਣ ਜਾਣ, ਚਲੋ ਵਧੀਆ ਹੈ, ਉਹਦੇ ਨਾਲ ਦੁਨੀਆ ਘੁੰਮੋ ਫਿਰੋ, ਘੁੰਮਣ ਫਿਰਨ ਨੂੰ ਦੁਨੀਆ ਬਹੁਤ ਵਧੀਆ ਹੈ। ਤੇ ਜਦੋਂ ਨਾ ਕੋਈ ਰਿਸਪੌਂਸਿਬਿਲਟੀ ਹੋਵੇ, ਆਪਣੀ ਮਰਜ਼ੀ ਨਾਲ ਜਦੋਂ ਆਜ਼ਾਦ ਪੰਛੀ ਹੋ ਗਏ ਹੁਣ ਤਾਂ ਵਧੀਆ ਬਹੁਤ। ਰਿਟਾਇਰਮੈਂਟ ਨੂੰ ਇੰਜੋਏ ਕਰੋ, ਮੈਂ ਤਾਂ ਖੁਦ ਕਰ ਰਿਹਾ, ਬਹੁਤ ਵਧੀਆ। ਅੱਗੇ ਨਾਲੋਂ ਜ਼ਿਆਦਾ ਕੰਮ ਹੋ ਗਏ ਮੈਨੂੰ ਥੋੜ੍ਹੇ, ਪਰ ਇਹ ਹੈ ਵੀ ਉਹ ਨਹੀਂ ਹੈ, ਇੱਦਾਂ ਫਿਕਸ ਰਿਸਪੌਂਸਿਬਿਲਟੀ ਨਹੀਂ ਹੈਗੀ ਤੇ ਭੱਜੇ ਫਿਰੇ ਰਹੋ ਵਧੀਆ। ਜਿੰਨਾ ਘਰ ਬੈਠ ਕੇ ਨਾਲ ਨੂੰ ਨਾਲੋਂ ਤਾਂ ਇਹ ਹੈ ਵੀ ਤੁਰਦੇ ਫਿਰਦੇ ਰਹੋ ਵਧੀਆ, ਤੇ ਵਧੀਆ ਲਾਈਫ ਗੁਜ਼ਰਦੀ ਹੈ। ਮੇਰੀਆਂ ਸ਼ੁਭ ਇੱਛਾਵਾਂ ਇਹਨਾਂ ਨਾਲ ਹੈਗੀਆਂ ਕਿ ਜਿਹੜੀ ਆਪਣੀ ਜ਼ਿੰਦਗੀ ਦੀ ਸੈਕਿੰਡ ਇਨਿੰਗ ਹੈ ਉਹ ਵਧੀਆ ਇਹਨਾਂ ਦੀ ਨਿਕਲੇ। ਚਲੋ ਇਸ ਨਾਲ ਇਹਨਾਂ ਨੂੰ ਮੈਂ ਸ਼ੁਭਕਾਮਨਾਵਾਂ ਦਿੰਦਾ। ਹੁਣ ਜਾਓ ਬੇਟੇ ਕੋਲ, ਉੱਥੇ ਆਰਾਮ ਨਾਲ ਰਹਿ ਕੇ ਆਓ, ਕੋਈ ਇਹ ਨਹੀਂ ਹੁੰਦਾ ਕਿ ਦੋ ਚਾਰ ਹਫ਼ਤਿਆਂ 'ਚ ਵਾਪਸ ਆਉਣਾ ਕਿ ਦੋ 'ਚ ਆਉਣਾ। ਠੀਕ ਹੈ।
ਕੁਛ ਲਾਈਨਸ ਡੈਡ ਲਈ। ਡੈਡੀ, ਤੁਸੀਂ ਅੱਜ ਰਿਟਾਇਰ ਹੋ ਰਹੇ ਹੋ ਇੱਕ ਅਜਿਹੀ ਨੌਕਰੀ ਤੋਂ ਜਿਸ ਨੌਕਰੀ ਨੇ ਸਾਡੇ ਪਰਿਵਾਰ ਨੂੰ ਲਗਭਗ ਚਾਲੀ ਸਾਲ ਪਾਲਿਆ, ਇੱਕ ਚੰਗੀ ਜ਼ਿੰਦਗੀ ਦਿੱਤੀ, ਚੰਗਾ ਖਾਣ ਪਹਿਨਣ ਨੂੰ ਦਿੱਤਾ, ਹਰ ਜ਼ਰੂਰਤ ਪੂਰੀ ਕੀਤੀ, ਹਰ ਖੁਆਇਸ਼ ਮੁਕੰਮਲ ਕੀਤੀ। ਅੱਜ ਉਹ ਦਿਨ ਆ ਗਿਆ ਜਦੋਂ ਇਸ ਪੂਜਣਯੋਗ ਜਗ੍ਹਾ ਨੂੰ, ਇਸ ਨੌਕਰੀ ਨੂੰ ਇੱਕ ਆਖਰੀ ਵਾਰ ਅਲਵਿਦਾ ਕਹਿਣਾ ਹੈ। ਵੈਸੇ ਤੁਸੀਂ ਵੀ ਕਮਾਲ ਹੋ ਡੈਡੀ, ਨਾ ਤੁਸੀਂ ਸਰਦੀ ਦੇਖੀ, ਨਾ ਗਰਮੀ, ਨਾ ਧੁੱਪ, ਨਾ ਮੀਂਹ। ਆਪਣੀ ਸਾਰੀ ਜ਼ਿੰਦਗੀ ਤੁਸੀਂ ਇਮਾਨਦਾਰੀ ਤੇ ਸ਼ਿੱਦਤ ਨਾਲ ਇਸ ਸਰਵਿਸ ਨੂੰ ਸਮਰਪਿਤ ਕੀਤੀ ਤੇ ਸਾਡੇ ਲਈ ਵੀ ਇੱਕ ਐਗਜ਼ਾਮਪਲ ਸੈੱਟ ਕੀਤੀ। ਮੈਨੂੰ ਅੱਜ ਵੀ ਯਾਦ ਹੈ ਜਦੋਂ ਕਈ ਵਾਰ ਅਸੀਂ ਕਹਿੰਦੇ ਸੀ, ਡੈਡੀ ਤੁਸੀਂ ਸਾਨੂੰ ਟਾਈਮ ਨਹੀਂ ਦਿੰਦੇ, ਸਾਡੇ ਨਾਲ ਸਮਾਂ ਨਹੀਂ ਬਤੀਤ ਕਰਦੇ, ਸਾਨੂੰ ਕਿਤੇ ਘੁਮਾਉਣ ਨਹੀਂ ਲੈ ਕੇ ਜਾਂਦੇ। ਪਰ ਜਦੋਂ ਆਪ ਮਾਂ-ਬਾਪ ਬਣ ਗਏ, ਹੁਣ ਸਾਨੂੰ ਸਮਝ ਆਉਂਦਾ ਕਿ ਕਿੰਨਾ ਅਹਿਮ ਹੁੰਦਾ ਇੱਕ ਪਿਤਾ ਦਾ ਨੌਕਰੀ ਤੇ ਜਾਣਾ, ਕੰਮ ਕਰਨਾ, ਕਿਉਂਕਿ ਇੱਕ ਇਹੀ ਤਾਂ ਜ਼ਰੀਆ ਹੈ ਜਿਸ ਨਾਲ ਅਸੀਂ ਸਾਡੇ ਚਿਹਰੇ ਤੇ ਮੁਸਕਰਾਹਟ ਤੁਸੀਂ ਲਿਆਂਦੀ, ਸਾਡੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ। ਸਾਰੀ ਜ਼ਿੰਦਗੀ ਇੱਕ ਚੰਗੇ ਅਹੁਦੇ ਤੇ ਨੌਕਰੀ ਕਰਨਾ ਸਾਨੂੰ ਬਹੁਤ ਪ੍ਰਾਊਡ ਫੀਲ ਕਰਾਇਆ। ਸਾਨੂੰ ਤੁਸੀਂ ਇਹ ਵੀ ਸਿਖਾਇਆ ਕਿ ਇੱਕ ਚੰਗਾ ਅਹੁਦਾ ਆਪਣੇ ਨਾਲ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਲੈ ਕੇ ਆਉਂਦਾ। ਤੁਸੀਂ ਸਿਖਾਇਆ ਕਿ ਇਮਾਨਦਾਰੀ, ਲਗਨ ਨਾਲ ਨੌਕਰੀ ਕਰਨਾ ਕਿੰਨਾ ਜ਼ਰੂਰੀ ਹੈ, ਦੂਜਿਆਂ ਦਾ ਭਲਾ ਸੋਚ ਕੇ ਚੱਲਣਾ ਕਿੰਨਾ ਜ਼ਰੂਰੀ ਹੈ, ਦੂਜਿਆਂ ਨਾਲ ਚੰਗੇ ਰਿਸ਼ਤੇ ਬਣਾਉਣਾ ਕਿੰਨਾ ਜ਼ਰੂਰੀ ਹੈ ਤੇ ਜ਼ਿੰਦਗੀ 'ਚ ਪੈਸੇ ਕਮਾਓ ਨਾ ਕਮਾਓ ਪਰ ਇੱਜ਼ਤ ਨਾਲ ਜਿਉਣਾ ਕਿੰਨਾ ਜ਼ਰੂਰੀ ਹੈ। ਆਪਦੀ ਪੂਰੀ ਸਰਵਿਸ ਸਰਵਿਸ ਵਿੱਚ ਤੁਸੀਂ ਬਹੁਤ ਸਫਲਤਾਵਾਂ ਹਾਸਲ ਕੀਤੀਆਂ, ਬਹੁਤ ਅਵਾਰਡਸ ਜਿੱਤੇ, ਬਹੁਤ ਵਾਰ ਤੁਹਾਡੇ ਕੰਮ ਨੂੰ ਸਲਾਹਿਆ ਗਿਆ, ਸਨਮਾਨਿਤ ਕੀਤਾ ਗਿਆ। ਇਹ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਕਿ ਤੁਸੀਂ ਇਮਾਨਦਾਰੀ ਨਾਲ ਜ਼ਿੰਦਗੀ ਜਿਉਣ ਵਿੱਚ ਜੋ ਸੁੱਖ ਹੈ ਉਹ ਕਿਤੇ ਨਹੀਂ। ਤੁਸੀਂ ਸਾਨੂੰ ਸਿਖਾਇਆ ਜੇ ਜ਼ਿੰਦਗੀ ਵਿੱਚ ਦੋ ਵਕਤ ਦੀ ਰੋਟੀ ਚੈਨ ਨਾਲ ਖਾਣ ਨੂੰ ਮਿਲਦੀ ਰਹੇ ਤਾਂ ਸੰਤੁਸ਼ਟ ਰਹਿਣਾ ਚਾਹੀਦਾ ਹੈ। ਜ਼ਿਆਦਾ ਵੱਡੇ ਬਣਨ ਦੀ ਚਾਹ ਸਾਨੂੰ ਅਕਸਰ ਬੇਈਮਾਨੀ ਦੇ ਰਾਹ ਤੇ ਲੈ ਜਾਂਦੀ ਹੈ। ਅੱਜ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਤੁਹਾਡੇ ਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ। ਸਾਨੂੰ ਨਾ ਤੁਹਾਡੇ ਨਾਲ ਕੋਈ ਸ਼ਿਕਾਇਤ ਸੀ, ਨਾ ਹੈ, ਨਾ ਹੋਏਗੀ। ਜਿੰਨਾ ਤੁਸੀਂ ਸਾਡੇ ਲਈ, ਪਰਿਵਾਰ ਲਈ ਕੀਤਾ, ਉਹ ਬਹੁਤ ਸੀ। ਸਾਡੇ ਦਿਲਾਂ ਵਿੱਚ ਤੁਹਾਡੇ ਲਈ ਅਥਾਹ ਪਿਆਰ ਤੇ ਇੱਜ਼ਤ ਹੈ ਜੋ ਹਮੇਸ਼ਾ ਹਮੇਸ਼ਾ ਬਰਕਰਾਰ ਰਹੇਗੀ। Thank you daddy, love you so much.
ਕਲਸਟਰ ਹੈੱਡ ਸ਼੍ਰੀ ਰਣਜੀਤ ਮੀਨਾ ਜੀ, ਜਿਹੜੇ ਥੋੜ੍ਹੀ ਦੇਰ ਬਾਅਦ ਆਪਣੇ ਕੋਲੇ ਪਹੁੰਚ ਰਹੇ ਹੈਗੇ ਆ। ਡੀਪੀ ਸਿੰਘ ਜੀ ਪਟਿਆਲੇ ਤੋਂ ਸਪੈਸ਼ਲੀ ਮੇਰੇ ਰਿਕੁਐਸਟ ਦੇ ਉੱਤੇ ਮੇਰੇ ਕੋਲ ਇੱਥੇ ਪਹੁੰਚੇ ਆ। ਮੇਰੀ ਅੱਜ ਰਿਟਾਇਰਮੈਂਟ ਤੇ ਆਕਾਸ਼ਵਾਣੀ ਵੱਲੋਂ ਜੋ ਮੈਨੂੰ ਰਿਸਪੈਕਟਫੁਲੀ ਰਿਟਾਇਰਮੈਂਟ ਕੀਤੀ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਆਪਾਂ ਅੱਜ ਇਕੱਠੇ ਹੋਏ ਹਾਂ। ਮੈਂ ਆਕਾਸ਼ਵਾਣੀ ਦੇ ਸਾਰੇ ਸਟਾਫ ਮੈਂਬਰਸ ਦਾ, ਬਲਜੀਤ ਜੀ ਦਾ, ਜਿਨ੍ਹਾਂ ਦੇ ਉਚੇਚੇ ਕਦਮਾਂ ਨਾਲ ਇਹ ਰਿਟਾਇਰਮੈਂਟ ਪਾਰਟੀ ਜਿਹੜੀ ਆਪਾਂ ਅਰੇਂਜ ਕੀਤੀ ਹੈਗੀ ਆ, ਉਹਦੇ 'ਤੇ ਤੁਹਾਡਾ ਸਾਰਿਆਂ ਦਾ ਮੈਂ ਸ਼ੁਕਰੀਆ ਅਦਾ ਕਰਦਾ। ਮੇਰੇ ਰਿਸ਼ਤੇਦਾਰ ਮਹਿਮਾਨ ਜਿਹੜੇ ਨਾਲ ਤੁਹਾਡੇ ਵਾਸਤੇ ਆਏ ਹੈਗੇ ਆ, ਤੁਸੀਂ ਇਹਨਾਂ ਨੂੰ ਜੀ ਆਇਆਂ ਕਿਹਾ, ਇਸ ਵਾਸਤੇ ਵੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਥੋੜ੍ਹਾ ਜਿਹਾ ਜੇ ਮੈਂ ਆਪਦਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਾਂ ਤੇ ਲਗਭਗ ਚਾਲੀ ਸਾਲ ਨੌਕਰੀ ਮੈਨੂੰ ਕਰਨ ਦਾ ਮੌਕਾ ਮਿਲਿਆ। ਕੁਛ ਬੰਦੇ ਮੇਰੀ ਜ਼ਿੰਦਗੀ ਦੇ ਵਿੱਚ ਆਏ ਜਿਹੜੇ ਮੈਂ ਰੋਲ ਮਾਡਲ ਦੇ ਤੌਰ 'ਤੇ ਜਿਨ੍ਹਾਂ ਨੂੰ ਮੈਂ ਲਿਆ ਹੈਗਾ। Davinderpal Singh, chief engineer retired Bombay ਤੋਂ, ਜਿਹੜੇ ਕਿ ਅੱਜ ਕੱਲ੍ਹ ਦਿੱਲੀ ਨੇ, ਮੇਰੀ ਕੱਲ੍ਹ ਵੀ ਉਹਨਾਂ ਨਾਲ ਫੋਨ 'ਤੇ ਗੱਲ ਹੋਈ ਹੈ। ਦਿਲਬਰਪਾਲ ਸਿੰਘ ਜੀ, ਜਿਹੜੇ ਮੇਰੇ ਮੈਨੂੰ ਇਹਨਾਂ ਨੇ ਉਂਗਲ ਫੜ ਕੇ ਲਿਖਣਾ ਤੱਕ, ਏਸੀਆਰ ਤੱਕ ਆਊਟਸਟੈਂਡਿੰਗ ਇਹਨਾਂ ਨੇ ਮੈਨੂੰ ਦਿੱਤੀਆਂ, ਅਤੇ ਬਾਕੀ ਪਰਸਨਲ ਤੌਰ 'ਤੇ ਇਹਨਾਂ ਨੇ ਦੱਸ ਹੀ ਦਿੱਤਾ ਵੀ ਕੜਛੀ ਵੀ ਇਕੱਠੇ ਚਲਾਉਂਦੇ ਰਹੇ ਹੈਗੇ ਆ। ਇੱਕ ਇਸ ਤਰ੍ਹਾਂ ਇੱਕ ਊਧਮ ਸਿੰਘ ਜੀ ਸਾਡੇ ਇੱਥੇ ਰਿਟਾਇਰ ਹੋ ਕੇ ਗਏ ਆ, ਉਹ ਵਿਚਾਰੇ ਐਕਸਪਾਇਰ ਹੋ ਚੁੱਕੇ ਆ। ਸੋ ਤਿੰਨ ਬੰਦਿਆਂ ਦਾ ਮੈਂ ਮੈਂ ਖਾਸ ਤੌਰ 'ਤੇ ਜ਼ਿਕਰ ਕਰਨਾ ਆਪਦੀ ਜ਼ਿੰਦਗੀ ਦੇ ਵਿੱਚ, ਮੇਰੇ ਰੋਲ ਮਾਡਲ ਰਹੇ ਹੈਗੇ ਆ। ਕੋਈ ਵੀ ਗੱਲ ਹੋਣੀ, ਸਭ ਤੋਂ ਪਹਿਲਾਂ ਮੇਰੇ ਇਹ ਮਤਲਬ ਇਨਸਾਨ ਮੇਰੇ ਆਉਂਦੇ ਸੀਗੇ ਵੀ ਮੈਂ ਇਹਨਾਂ ਨੂੰ ਫਾਲੋ ਕਰਨਾ, ਉਹਨਾਂ ਦੇ ਮੁਤਾਬਕ ਉਹਨਾਂ ਦੀਆਂ ਤਿੰਨ ਹੀ ਚੀਜ਼ਾਂ ਮੈਨੂੰ ਜਿੰਨੇ ਕੰਮ ਕਰਨ ਦਾ ਮੌਕਾ ਮਿਲਿਆ ਹੈਗਾ।
ਅਗਲਾ ਸਟੇਸ਼ਨ ਤੇ।
ਇੱਥੇ ਵੀ ਬਲਜੀਤ ਜੀ ਨਾਲ ਵੀ ਲੰਮਾ ਸਮਾਂ ਅਸੀਂ ਵੀਹ ਸਾਲ ਦੇ ਨੇੜੇ ਤੇੜੇ ਸ਼ਾਇਦ ਅਸੀਂ ਇਕੱਠੇ ਲਾਏ ਹੈਗੇ ਆ। ਇਸੇ ਪੀਰੀਅਡ ਦੇ ਦੌਰਾਨ ਕਿਸੇ ਤਰ੍ਹਾਂ ਦੀ ਕੋਈ ਵੀ ਗਲਤੀ ਮੇਰੇ ਵੱਲੋਂ ਹੋਈ ਹੋਵੇ, ਮੈਨੂੰ ਤੁਸੀਂ ਮਾਫ ਕਰ ਦਿਓ। ਕੋਈ ਗੱਲ ਦਿਲ ਦੇ ਵਿੱਚ ਮੇਰੇ ਪ੍ਰਤੀ ਤੁਸੀਂ ਨਹੀਂ ਰੱਖਣੀ। ਗੱਲ ਰਹਿ ਗਈ ਕੰਮ ਦੀ, ਮੇਰੀ ਜੋ ਮੈਂ ਕੰਮ ਕੀਤਾ ਬਿਲਕੁਲ ਮੁਲਾਂਕਣ ਕਰੋ, ਕਰਨਾ ਚਾਹੀਦਾ, ਮੈਂ ਵੀ ਕਰ ਰਿਹਾ, ਸਰ ਬੈਠੇ ਮੇਰੇ ਕੋਲੇ ਬੈਠੇ, ਉਹ ਆਪਾਂ ਜ਼ਿੰਦਗੀ ਭਰ ਕਰਦੇ ਹੀ ਰਵਾਂਗੇ। ਸੋ ਕਿਸੇ ਤਰ੍ਹਾਂ ਦੀ ਕੋਈ ਵੀ ਵਾਧ ਘਾਟ ਹੋਈ ਹੋਵੇ, ਮੈਂ ਤੁਹਾਥੋਂ ਹੱਥ ਜੋੜ ਕੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਸਰਦਾਰ ਕੁਲਬੀਰ ਸਿੰਘ ਸੋਢੀ ਨੂੰ ਉਹਨਾਂ ਦੇ ਪਰਿਵਾਰਕ ਜੀਆਂ ਅਤੇ ਸਹਿਕਰਮੀਆਂ ਵੱਲੋਂ, ਸਾਰੇ ਹੀ ਸਮੂਹ ਸਟਾਫ ਵੱਲੋਂ ਢੇਰ ਦੁਆਵਾਂ ਅਤੇ ਵਧਾਈਆਂ ਦੇ ਕੇ ਉਹਨਾਂ ਦੀ ਸੇਵਾ ਮੁਕਤੀ ਵਾਲੇ ਦਿਨ ਘਰ ਤੋਰਿਆ ਗਿਆ ਅਤੇ ਇਸ ਤਰ੍ਹਾਂ ਉਹਨਾਂ ਨੇ ਆਪਣੀ ਸਰਵਿਸ ਦਾ ਆਖਰੀ ਚੇਂਜ ਓਵਰ ਆਕਾਸ਼ਵਾਣੀ ਦਿੱਲੀ ਤੋਂ ਆਕਾਸ਼ਵਾਣੀ ਬਠਿੰਡਾ ਲਈ ਲਿਆ।